ਹਾਂਜੀ ਦੋਸਤੋ, ਮੈਂ ਤੁਹਾਡਾ ਆਪਣਾ ਲੈਫਸੀ ਮੂਸੇਵਾਲਾ ਮਾਨਸਾ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤਾਂ ਦੋਸਤੋ, ਗੱਲ ਕਰਦੇ ਹਾਂ ਜੋ ਸੰਘਰਸ਼ੀ ਘੋਲ ਚੱਲੀ ਜਾਂਦਾ ਆਪਣੇ ਕਿਸਾਨਾਂ ਦਾ, ਵੀਰਾਂ ਦਾ, ਠੀਕ ਆ ਨਾ? ਤੇ ਮੈਂ ਵੀ ਕਿਸਾਨ ਦਾ ਪੁੱਤ ਹਾਂ, ਸਾਰੇ ਕਿਸਾਨਾਂ ਦੇ ਉੱਪਰ ਹੀ ਆਪਾਂ ਆਧਾਰਿਤ ਹਾਂ, ਠੀਕ ਆ ਨਾ? ਤੇ ਹੱਥ ਬੰਨ੍ਹ ਕੇ ਇੱਕ ਬੇਨਤੀ ਹੈ ਮੋਦੀ ਸਾਹਿਬ ਜੀ ਵੀ ਸਾਡਾ ਹੱਕ ਸਾਨੂੰ ਵਾਪਸ ਦੇ ਦਿਓ, ਅਸੀਂ ਘਰਾਂ ਨੂੰ ਚੁੱਪ ਕਰਕੇ ਮੁੜ ਆਈਏ, ਠੀਕ ਆ ਨਾ ਜੀ? ਵੀ ਕਿਉਂਕਿ ਚੱਲਣ ਦਿਓ, ਕੋਈ ਗੱਲ ਨਹੀਂ, ਤੁਸੀਂ ਜਿੰਨਾ ਟਾਈਮ ਬਿਠਾਉਣੇ ਹੋ ਅਸੀਂ ਬੈਠੇ ਹਾਂ, ਕੋਈ ਚੱਕਰ ਨਹੀਂ, ਸਭ ਕੁਝ ਸਾਨੂੰ ਉੱਥੇ ਪੂਰੀ ਫੈਸਿਲਿਟੀਜ਼ ਹੈ, ਅਸੀਂ ਹੈਗੇ ਆ ਨਾਲ, ਹੋਰ ਸਾਡੇ ਬਹੁਤ ਭਰਾ ਬੈਠੇ ਨੇ, ਭੈਣਾਂ, ਮਾਵਾਂ, ਧੀਆਂ, ਜਵਾਕ ਸਾਡੇ ਬਹੁਤ ਕੁਛ ਆ ਉੱਥੇ, ਹਾਲੇ ਤਾਂ ਕੁਛ ਵੀ ਨਹੀਂ, ਬੈਠੇ ਆ, ਗੁਰੂ ਗੋਬਿੰਦ ਸਿੰਘ ਦੇ ਲਾਲ ਆ ਅਸੀਂ, ਠੀਕ ਆ ਨਾ? ਜਿਹੜੇ ਪੰਜਾਬ ਨੂੰ ਤੁਸੀਂ ਨਸ਼ੇੜੀ ਕਹਿੰਦੇ ਸੀ ਨਾ, ਅੱਜ ਉਹੀ ਨਸ਼ੇੜੀਆਂ ਨੇ ਤੁਹਾਡੀ ਦਿੱਲੀ ਹਲਿਆ ਕੇ ਰੱਖਤੀ। ਇਹ ਮੰਨਦੇ ਹੋ ਗੱਲ ਨੂੰ ਨਾ?
ਲੈਫਸੀ ਜੀ, ਕੱਲ ਅਮਿਤ ਸ਼ਾਹ ਨੇ ਬੁਲਾਇਆ ਸੀ ਕਿਸਾਨਾਂ ਨੂੰ, ਫਿਰ ਵਾਪਸ ਕਰਤਾ, ਪੰਜ ਛੇ ਮੀਟਿੰਗਾਂ ਹੋ ਗਈਆਂ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਹਾਂਜੀ, ਇਹ ਦੇਖੋ ਸਰ, ਇਹ ਕੋਈ ਸਣੀ ਦਿਓਲ ਦੀ ਫਿਲਮ ਤਾਂ ਹੈ ਨਹੀਂ ਹਨਾ ਵੀ ਤਰੀਕ ਪੇ ਤਰੀਕ, ਤਰੀਕ ਪੇ ਤਰੀਕ, ਵੀ ਤਰੀਕ ਕਾਹਦੀ ਹੈ ਇਹ? ਵੀ ਸਾਡਾ ਮਸਲਾ ਹੱਲ ਕਰੋ। ਤੇ ਆਹ ਨਾਲੇ ਮੋਦੀ ਸਾਹਿਬ ਨੂੰ ਕਹਿਣੇ ਆ ਭਾਈ ਔਰ ਬਹਿਨੋ ਵੀ ਇਹ ਸਾਡੇ ਨਾਲ ਗੱਲਾਂ ਨਾ ਕਰੋ, ਨਾ ਸਾਡੇ ਭਾਈ ਨਾ ਸਾਡੇ ਭੈਣ, ਸਾਡੇ ਮਤਲਬ ਨਾਲ ਗੱਲ ਕਰੋ ਸਾਡੇ ਨਾਲ, ਠੀਕ ਆ ਨਾ ਜੀ? ਸਾਡਾ ਹੱਕ ਸਾਨੂੰ ਵਾਪਸ ਦਿਓ ਤਰੀਕੇ ਨਾਲ, ਅਸੀਂ ਆਪਦੇ ਘਰੇ ਆ ਕੇ ਬੈਠੀਏ।
ਜੇ
ਸਾਨੂੰ ਅਸੀਂ ਕੋਈ ਭਾਈ ਨਹੀਂ ਤੁਹਾਡੇ, ਕੋਈ ਭੈਣ ਨਹੀਂ, ਠੀਕ ਆ ਨਾ?
ਜੇਕਰ ਕਿਸਾਨਾਂ ਦੀ ਮੰਗਾਂ ਨਹੀਂ ਮੰਨਦੇ ਫਿਰ ਕੀ ਕਰੋਗੇ ਤੁਸੀਂ?
ਕੋਈ ਗੱਲ ਨਹੀਂ ਜੀ, ਬੈਠੇ ਆਪਾਂ ਉੱਥੇ ਡਟ ਕੇ, ਆਪਣੇ ਹੋਰ ਭਰਾ ਬਹੁਤ ਬੈਠੇ ਆ, ਹਲੇ ਹੋਰ ਆਪਾਂ ਬੈਠੇ ਆ ਕੂਚ ਕਰਨ ਨੂੰ, ਆਈ ਜਾਂਦੇ ਜਾਈ ਜਾਂਦੇ, ਪਰ ਅਸੀਂ ਉੱਥੇ ਹਾਈਲਾਈਟ ਹੋਣ ਦੀ ਕੋਸ਼ਿਸ਼ ਹੀ ਨਹੀਂ ਕਰ ਰਹੇ, ਠੀਕ ਹੈ ਨਾ ਜੀ?
ਦਿੱਲੀ ਤੇ ਮੋਦੀ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਹਾਂਜੀ, ਮੋਦੀ ਸਾਹਿਬ ਨੂੰ ਬਸ ਇਹੀ ਕਹਿਣਾ ਚਾਹੁੰਦੇ ਵੀ ਇਹ ਫਿਲਮ ਦਾ ਇੱਕ ਸਿਰਫ ਛੋਟਾ ਜਿਹਾ ਟੀਜ਼ਰ ਆ, ਸਾਨੂੰ ਫਿਲਮ ਦਿਖਾਉਣ ਤੇ ਮਜਬੂਰ ਨਾ ਕਰ ਦਿਓ।
ਮੋਦੀ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਸਾਨੂੰ ਹੱਕ ਲੈਣਾ ਆਉਂਦਾ, ਗੁਰੂ ਗੋਬਿੰਦ ਸਿੰਘ ਦੇ ਲਾਲ ਹੈ, ਨਾ ਸਾਨੂੰ ਗਰਮੀਆਂ ਕੁਛ ਕਹਿਣ, ਨਾ ਸਾਨੂੰ ਕਹਿਣ ਠੰਡਾ, ਨਾ ਸਾਨੂੰ ਅੱਗ ਕਹੇ, ਨਾ ਸਾਨੂੰ ਕਹੇ ਕੁਛ ਬਰਫ਼, ਠੀਕ ਆ ਨਾ ਜੀ? ਜਿੱਥੇ ਮਰਜ਼ੀ ਸੁੱਟਦੀ, ਜਿਵੇਂ ਤੂੰ ਚੱਲੇਗਾ ਅਸੀਂ ਉਵੇਂ ਹੀ ਚੱਲਾਂਗੇ। ਇਹ ਇੱਕ ਟੀਜ਼ਰ ਆ ਮੋਦੀ ਸਾਹਿਬ, ਮੈਸੇਜ ਹੈ, ਤੇ ਫਿਲਮ ਦਿਖਾਉਣ ਤੇ ਮਜਬੂਰ ਨਾ ਕਰਦੇ ਸਾਨੂੰ।
ਤੇ ਤੁਸੀਂ ਇੱਕ ਸਿੰਗਰ ਹੋ, ਕੋਈ ਅਹ, ਕੋਈ ਦੋ ਲਾਈਨਾਂ ਸਾਨੂੰ ਸੁਣਾਓ ਕਿਸਾਨਾਂ ਦੇ ਹੱਕ 'ਚ।
ਕਿਸਾਨਾਂ ਦੇ ਹੱਕ
ਕਿਸਾਨਾਂ ਦੇ ਹੱਕ 'ਚ ਉਹੀ ਹੈ ਜੀ, ਪੈ ਗਿਆ ਪੇਚਾ ਸੈਂਟਰ ਨਾਲ
ਸੁਣਾਓ, ਦੋ ਲਾਈਨਾਂ ਸਾਂਝੇ ਕਰੋ ਸਾਡੇ ਦਰਸ਼ਕ।
ਲੈਣਾ। ਦੋਸਤੋ, ਇਹ ਟਾਈਮ ਇਹ ਜਿਹਾ ਵੀ ਹੁਣ ਇਸ ਟਾਈਮ ਸਿੰਗਿੰਗ ਦਾ ਨਹੀਂ, ਮੈਂ ਵੀ ਆਪਦੇ ਗੀਤ ਰੋਕ ਚੁੱਕਿਆ, ਇਹ ਟਾਈਮ ਸਿੰਗਿੰਗ ਦਾ ਨਹੀਂ, ਠੀਕ ਹੈ ਨਾ? ਤੇ ਇਸ ਸੰਘਰਸ਼ ਨੂੰ ਅਸੀਂ ਅੱਗੇ ਲੈ ਕੇ ਜਾਣਾ ਤੇ ਪੂਰਾ ਦੱਬ ਕੇ ਲੈ ਕੇ ਜਾਵਾਂਗੇ। ਮੋਦੀ ਸਾਹਿਬ ਜਿੰਨਾ ਜ਼ੋਰ ਲੱਗਦਾ ਲਾ ਲਓ, ਜਿੰਨਾ ਵੀ ਲੱਗਦਾ ਹੱਕ ਲੈ ਕੇ ਦਿਖਾਵਾਂਗੇ, ਕਿਉਂਕਿ ਹੱਕ ਲੈਣਾ ਜਾਣਦੇ ਆ, ਸਾਡੇ ਗੁਰੂਆਂ ਨੇ ਸਿਖਾਇਆ ਹੋਇਆ ਸਾਨੂੰ। ਉਹੀ ਗੱਲ ਵੀ ਟੀਜ਼ਰ ਦੇਖ ਲਿਆ ਥੋੜਾ ਜਿਹਾ ਤਾਂ ਬੜਾ ਵਧੀਆ, ਕਿਉਂ ਫਿਲਮ ਦੇਖਣ ਨੂੰ ਕਹਿੰਦੇ ਹੋ, ਔਖੇ ਹੋਵੋਗੇ।
ਓਕੇ।